ਵੀ ਫੰਬਲ ਹੋ ਗਿਆ ਮਾੜਾ ਜਿਹਾ। ਨਵੀਂ ਵੀਡੀਓ ਵਿੱਚ ਚੱਲਣ ਦਾ ਕੋਈ ਚੱਕਰ ਨਹੀਂ, ਸਾਡੇ ਆਪਦੇ ਭਰਾ।
ਹਾਂਜੀ ਹਾਂਜੀ, ਮੈਨੂੰ ਤਾਂ ਆਪ 9 ਮਹੀਨੇ ਹੋ ਗਏ ਇੱਥੇ ਆਇਆ ਨੂੰ ਜੀ।
ਕਜ਼ਨ ਹੀ ਮੇਰਾ ਆਪਣਾ ਕਜ਼ਨ ਹੀ ਤੇ ਉਹ ਆਪਣੇ ਪੁਰਤਗਾਲ ਤੋਂ ਫਿੰਗਰ ਦੇ ਕੇ ਆ ਰਿਹਾ ਸੀ ਇੱਧਰ ਨੂੰ।
ਹਾਂ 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 ਹਾਂ
Spain ਆਇਆ ਸੀ ਬਾਈ ਏਅਰ ਤੇ ਇੱਥੋਂ ਪੁਲਿਸ ਨੇ ਫੜਿਆ ਰਾਤ।
ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਗੱਲ ਕਰਾਂਗੇ ਮੈਂ ਬੜੀ ਹੀ ਜ਼ਰੂਰੀ, ਜੋ ਕਿ ਕੰਮ ਨੂੰ ਲੈ ਕੇ ਆ। ਮੈਂ ਐਮਰਜੈਂਸੀ ਮੈਨੂੰ ਵੀਡੀਓ ਬਣਾਉਣੀ ਪਈ। ਜੋ ਮੈਂ ਸਾਹਮਣੇ ਗੁਰਦੁਆਰਾ ਸਾਹਿਬ ਸਲਿੱਪ ਲੱਗੀ ਵੇਖੀ ਆ, ਸਾਡੇ ਕਾਫੀ ਭਰਾ ਆਏ ਵੇ ਆ ਇੱਥੇ, ਤੇ ਇੱਥੇ ਨਾਲ ਸਾਡੀਆਂ ਕਾਫੀ ਪਰਚੀਆਂ ਵੀ ਲੱਗੀਆਂ। ਸਾਡੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ। ਸਾਡੇ ਭਰਾ ਕਈ ਕਹਿਣਗੇ ਐਵੇਂ ਵੀਡੀਓ ਪਾ ਕੇ ਡਰਾਈ ਜਾਂਦਾ, ਤੇ ਪ੍ਰੈਕਟੀਕਲੀ ਸਾਡੇ ਭਰਾਵਾਂ ਨਾਲ ਆਪਾਂ ਗੱਲ ਵੀ ਕਰਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਆਪਣੇ ਭਰਾਵਾਂ ਨਾਲ ਕਰਦੇ ਹਾਂ ਗੱਲਬਾਤ। ਤੇ ਇੰਨੀਆਂ ਪਰਚੀਆਂ ਲਾ ਛੱਡੀਆਂ ਨਾ ਗੁਰਦੁਆਰਾ ਸਾਹਿਬ, ਸਾਡੇ ਕਾਫੀ ਭਰਾ ਇੱਥੇ ਇਕੱਠੇ ਹੁੰਦੇ ਤੇ ਆਪਾਂ ਉਹਨਾਂ ਨਾਲ ਕਰ ਲੈਂਦੇ ਗੱਲਬਾਤ ਵੀ ਇੰਨੀਆਂ ਪਰਚੀਆਂ ਲਾਈਆਂ ਤੇ ਬੰਦਿਆਂ ਨੂੰ ਕੰਮ ਹਜੇ ਵੀ ਨਹੀਂ ਮਿਲਦਾ, ਬੰਦੇ ਸਾਡੇ ਫਸੇ ਹੋਏ ਆ। ਬ੍ਰਦਰ, ਕੀ ਹਾਲ ਚਾਲ ਤੁਹਾਡਾ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਤੇ ਤੁਸੀਂ ਇੱਥੇ ਰਹਿੰਦੇ ਆ?
ਹਾਂਜੀ, Spain ਦੇ ਵਿੱਚ ਰਹਿੰਦੇ ਆ ਜੀ 9 ਮਹੀਨੇ ਹੋ।
ਠੀਕ ਠਾਕ। ਯਾਰ ਮੈਂ ਨਾ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਸੀ, ਉੱਥੇ ਕਾਫੀ ਪਰਚੀਆਂ ਲੱਗੀਆਂ, ਸਾਡੇ ਭਰਾ ਲਿਖੀ ਬੈਠੇ ਆ ਵੀ ਕੰਮ ਲੱਭਣਾ ਤੇ ਨਾਰਮਲ ਬੰਦਾ ਇਕੱਲਾ ਕਹਿ ਦੇਣਾ ਕੰਮ ਲੱਭਣਾ, ਉੱਥੇ 6-6 ਮਹੀਨੇ ਕਹਿੰਦਾ ਵਿਹਲਿਆਂ ਨੂੰ ਹੋ ਗਏ 7-7 ਮਹੀਨੇ।
ਹਾਂਜੀ। ਹਾਂ ਹਾਂਜੀ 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 ਹਾਂਜੀ, ਮੈਨੂੰ ਤਾਂ ਆਪ 9 ਮਹੀਨੇ ਹੋ ਗਏ ਇੱਥੇ ਆਇਆ ਨੂੰ ਜੀ।
ਤੇ ਕੀ ਇਹ ਗੱਲ ਸੱਚ ਆ? 9 ਮਹੀਨੇ?
ਹਾਂਜੀ, 9 ਮਹੀਨੇ ਹੋ ਗਏ ਆ, ਕੰਮ ਹਾਲੇ ਨਹੀਂ ਹੋ ਰਿਹਾ।
ਜੀ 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 ਜੀ।
ਕੋਈ ਆਪਣਾ ਹੀ ਪੰਜਾਬੀ ਬੰਦਾ ਹੀ ਨਹੀਂ ਇੱਥੇ ਹੱਥ ਪੱਲਾ ਫੜਾ ਰਿਹਾ।
ਮਤਲਬ ਮੁੰਡੇ ਆਪਣੇ ਆ ਹੀ ਬਹੁਤ ਜ਼ਿਆਦਾ ਗਏ ਆ।
ਹਾਂਜੀ ਹਾਂਜੀ, ਇੱਥੇ ਤਾਂ ਨਾ ਹੀ ਆਓ ਹੁਣ।
ਬਿਲਕੁਲ, ਕਈ ਸਾਡੇ ਭਰਾ ਸੰਗਦੇ ਆ, ਉਹ ਪਰੇ ਭੱਜੇ ਜਾਂਦੇ ਆ, ਉਹ ਪਰੇ ਮੁੜ ਗਏ ਉਸ ਸੰਗਦੇ।
ਹਾਂਜੀ ਹਾਂਜੀ, ਇਹ ਸੰਗਣਾ ਗਾ ਤੇ ਇਹਦੇ ਵਿੱਚ ਜਦ 9 ਮਹੀਨੇ ਜੋ ਸਚਾਈ ਆ, 9 ਮਹੀਨੇ ਹੋ ਗਏ ਵਿਹਲੇ ਬੈਠੇ ਨੂੰ, ਕਿਰਾਇਆ ਜੋ ਆ ਉਹ ਵੀ ਘਰੋਂ ਮੰਗਾਈਦਾ ਵਾ, ਕਿੰਨਾ ਕੁ ਚਿਰ ਹੁਣ ਮੰਗਾਵਾਂਗੇ ਘਰੋਂ ਵੀ।
ਜੋ ਸੱਚਾਈ ਆ। ਮਤਲਬ ਮੈਂ ਤੁਹਾਨੂੰ ਇਹ ਵੀ ਗੱਲ ਦੱਸਾਂ, ਮੈਨੂੰ ਨਾ ਇੰਸਟਾਗ੍ਰਾਮ ਤੇ ਮੈਸੇਜ ਆਇਆ, ਬੰਦੇ ਸਾਡੇ ਕੈਨੇਡਾ ਤੋਂ ਕਹੀ ਜਾਂਦੇ ਸੀ ਇੱਥੇ ਮੂਵ ਹੋ ਜਾਈਏ, ਕੀ ਗੱਲ ਸੱਚ ਹੈ? ਕਿ ਇੱਕ ਬ੍ਰਦਰ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਮੇਰਾ ਸਟੱਡੀ ਵੀਜ਼ਾ ਭਾਜੀ ਇੱਥੇ, ਤੇ ਮੈਨੂੰ ਸਟੱਡੀ ਵੀਜ਼ਾ ਕੰਪਲੀਟ ਕਰਦੇ ਨੂੰ, ਪੀਆਰ ਲੈਂਦੇ ਨੂੰ ਨਾ, ਵਰਕ ਪਰਮਿਟ ਤੇ ਹੁੰਦੇ ਨੂੰ 3 ਸਾਲ ਲੱਗਣਗੇ, ਤੇ ਮੈਂ Spain ਮੂਵ ਹੋ ਜਾ, ਕੀ ਉਹਦਾ ਸਹੀ ਫੈਸਲਾ?
ਹਾਂ ਹਾਂ, ਨਾ ਨਾ, Spain ਤਾਂ ਵੀਰੇ ਨਾ ਹੀ ਆਈ, ਕੈਨੇਡਾ ਹੀ ਸਹੀ ਆ। ਇੱਥੇ ਆ ਕੇ ਤਾਂ ਵਿਹਲੇ ਬਹਿਣਾ ਕੀ ਫਾਇਦਾ, ਉੱਥੇ ਸਗੋਂ ਕੰਮ ਕਾਰ ਤਾਂ ਕਰਦਾ ਹੀ ਹੋਵੇਗਾ।
ਬਿਲਕੁਲ, ਅੱਜ ਨਹੀਂ ਤਾਂ ਕੱਲ ਮਿਲ ਹੀ ਜਾਊਗਾ।
ਉੱਥੇ ਤਾਂ ਮਿਲ ਹੀ ਜਾਊਗਾ, ਇੱਥੇ ਨਹੀਂ ਮਿਲਦਾ। ਇੱਥੇ ਤਾਂ ਬਹੁਤ ਔਖਾ ਕੰਮ ਹੋਇਆ ਪਿਆ ਵਾ।
ਇੱਥੇ ਨਾਲ ਮੁੰਡੇ ਉੱਥੇ ਇਹ ਵੀ ਪਰਚੀਆਂ ਲਿਖ ਕੇ ਲਾਈ ਬੈਠੇ, ਸਾਨੂੰ 4 ਜਾਣਿਆਂ ਨੂੰ ਰਿਹਾਇਸ਼ ਚਾਹੀਦੀ ਹੈ ਭਾਈ, ਸਾਨੂੰ ਰਿਹਾਇਸ਼ਾਂ ਵੀ ਨਹੀਂ ਮਿਲਦੀਆਂ।
ਹੂੰ, ਨਾ ਰਿਹਾਇਸ਼ਾਂ ਵੀ ਨਹੀਂ ਮਿਲਦੀਆਂ।
ਤੇ ਜੇ ਰਿਹਾਇਸ਼ ਮਿਲਦੀ ਤੇ ਕੋਈ ਚੰਗੀ ਮਿਲ ਜਾਂਦੀ ਕਿ ਬੰਦੇ ਪੈਣ ਬਹਿਣ ਦਾ ਕੰਮ ਠੀਕ ਆ।
ਨਹੀਂ ਨਹੀਂ, 14 14 ਜਾਣੇ ਤਾਂ ਹੁਣ ਬੜੇ ਹੋਏ ਇੱਕ ਇੱਕ ਘਰ 'ਚ, ਕਿੱਥੇ ਰਿਹਾਇਸ਼ ਵਧੀਆ ਮਿਲਣੀ ਆ।
ਜੀ ਜੀ ਜੀ।
ਬੜਾ ਔਖਾ ਹੋਇਆ ਪਿਆ।
ਔਖਾ ਹੋਇਆ ਪਿਆ ਵਾ।
ਤੇ ਮਤਲਬ ਜਿਹੜੇ ਬਾਹਰੋਂ ਬੰਦੇ ਆਉਣਾ ਚਾਹੁੰਦੇ, ਉਹਨਾਂ ਨੂੰ ਆਪਾਂ ਇਹੀ ਮੈਸੇਜ ਦਿੰਨੇ, ਭਾਈ ਇੱਥੇ ਨਾ ਆਇਓ।
Spain 'ਚ ਤਾਂ ਨਾ ਹੀ ਆਇਓ, ਚੰਗੀ ਗੱਲ ਆ।
ਆਪਾਂ ਤਾਂ ਬੇਨਤੀ ਕਰ ਸਕਦੇ ਆ, ਲੋਕੀ ਪਰ ਮੰਨਦੇ ਨਹੀਂ।
ਹਾਂ
ਲੋਕ ਕਹਿੰਦੇ ਭਾਈ ਤੁਸੀਂ ਕੀ ਕਰਦੇ ਇੱਥੇ ਬੈਠੇ? ਪਿੱਛੇ ਜਿਹੜਾ ਮੈਂ ਵੀਡੀਓ ਪਾਈ ਸੀ Spain ਦਾ ਕੌੜਾ ਸੱਚ ਸਮੁੰਦਰ ਤੇ ਖੜ ਕੇ, ਉਹ ਕਹਿੰਦੇ ਭਾਈ ਤੁਸੀਂ ਆਪ ਸਮੁੰਦਰ ਤੇ ਫਿਰਦੇ ਨੇ, ਸਾਨੂੰ ਕਹਿੰਦੇ ਇੱਥੇ ਨਾ ਆਇਓ।
ਹਾਂ ਹਾਂ ਹਾਂ।
ਇਹ ਕੀ ਇੱਥੇ ਜਿਹੜੀ ਸੱਚਾਈ ਦੱਸੀ ਆਪਾਂ ਗਲਤ ਦੱਸੀ?
ਨਹੀਂ, ਹੁਣ ਜੇ ਹੁਣ ਅਸੀਂ ਵਿਹਲੇ ਆ ਤਾਂ ਹੁਣ ਘੁੰਮਣਾ ਫਿਰਨਾ ਤਾਂ ਹੈਗਾ ਹੀ ਆ। ਹੁਣ ਘਰੇ ਘਰੇ ਥੋੜਾ ਬੈਠੇ ਰਵਾਂਗੇ ਅਸੀਂ।
ਸਾਹ ਤਾਂ ਕੱਟਣਾ, ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ।
ਹੁੰਦਾ, ਇਹ ਤਾਂ ਲਾਜ਼ਮੀ ਆ।
ਇੱਥੇ ਕਈ ਭਰਾ ਮੈਨੂੰ ਐਸੇ ਵੀ ਮਿਲੇ ਆ ਜਿਹੜੇ ਬੰਦੇ ਵਿਚਾਰੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਆ। ਮੈਂ ਤੁਹਾਨੂੰ ਡਰਾਉਂਦਾ ਨਹੀਂ, ਮੈਂ ਤੁਹਾਨੂੰ ਸੱਚਾਈ ਦੱਸਦਾ। ਤੁਸੀਂ ਮੇਰੇ ਭਰਾ, ਜਿਹੜੀ ਗੱਲ ਹੈਗੀ ਮੈਂ ਉਹਦੀ ਗੱਲ ਕਰਦਾ। ਐਵੇਂ ਤੁਹਾਨੂੰ ਮੇਲੇ ਗੇਲੇ ਕਹੀ ਜਾਵਾਂ, ਮੈਂ ਤੁਹਾਨੂੰ ਸਮੁੰਦਰ ਤੇ ਜਾ ਕੇ ਕਹੀ ਜਾਵਾਂ ਬੜੀ ਮੌਜ ਆ, ਬੜੀ ਮੌਜ ਆ, ਮੌਜ ਨਹੀਂ। ਤੁਸੀਂ ਆਪਦੇ ਪੈਸੇ ਲਾ ਕੇ ਆਉਣੇ ਆ, ਤੁਸੀਂ ਖੱਜਲ ਹੋਣਾ। ਤੁਸੀਂ ਉਸ ਕੰਮ ਲਈ ਪਹਿਲਾਂ ਤਿਆਰ ਹੋ ਜਾਓ ਜੇ ਇੱਥੇ ਆਉਣਾ ਆ। ਸਾਡੇ ਭਰਾ ਇੱਥੇ, ਹਾਂ ਹਾਂ
ਨਹੀਂ, ਜਿੰਨੇ ਆਉਣਾ ਵਾ ਆਵੇ, ਕੋਈ ਨਹੀਂ, ਆ ਕੇ ਵੀ ਪਤਾ ਲੱਗੇ ਹੀ ਜਾਣਾ ਮੈਂ ਕੀ ਹਾਲ ਆ ਫਿਰ।
ਜੀ।
ਇੱਥੋਂ ਫੇਰ ਭੱਜਦੇ ਫਿਰੋਂਗੇ, ਕੀ ਫਾਇਦਾ? ਇੱਥੋਂ ਚੰਗਾ ਫਿਰ ਹੋਰ ਬੰਨੇ ਹੀ ਜਾਓ, ਇੱਥੇ ਨਾ ਹੀ ਆਓ।
ਤੇ ਇੱਥੇ ਕਈ ਬੰਦੇ ਐਸੇ ਵੀ ਆ ਜਿਹੜੇ ਬੰਦੇ ਇੱਥੇ ਆ ਕੇ America ਨੂੰ ਜਾਂਦੇ, Madrid ਤੋਂ ਡਿਪੋਰਟ ਵੀ ਹੋਈ ਜਾਂਦੇ ਆ।
ਹੁਣ ਤਾਂ ਡਿਪੋਰਟ ਕੀਤੇ ਆ, ਪੁਰਤਗਾਲ ਤੋਂ ਵੀ ਆ ਰਹੇ, 7 ਡਿਪੋਰਟ ਕੀਤੇ ਇੱਧਰ ਦੇ।
ਇੱਥੇ ਵੀ ਕੀਤੇ ਆ?
ਹਾਂ, 7 ਕਰਤੇ ਆ।
ਪੁਰਤਗਾਲ ਤੋਂ ਬੰਦੇ ਆਉਂਦੇ ਇੱਧਰ ਨੂੰ, ਚੈਕਿੰਗ ਚੁਕਿੰਗ ਵਧੀ ਵੀ ਆ ਬਈ ਹੁਣ ਜਿਹੜੇ ਬੰਦੇ ਜਾਰੇ ਚੈੱਕ ਕਰਨ ਲੱਗੇ, ਪਹਿਲਾਂ ਨਹੀਂ ਕਰਦੇ ਸੀ
ਹਾਂ, 7 ਕੀਤੇ ਆ। ਹਾਂ, ਚੈਕਿੰਗ ਵਧੀਆ ਹੀ ਆ। ਨਹੀਂ, ਪਹਿਲਾਂ ਨਹੀਂ, ਹੁਣ ਤਾਂ ਜਰਮਨ ਤੋਂ ਵੀ ਜਿਹੜੇ ਨਾ ਸੀਗੇ, ਉਹ ਵੀ ਇੱਧਰ ਨੂੰ ਆਉਣ ਨੂੰ ਫਿਰਦੇ ਆ ਕਿ ਉੱਥੇ ਵੀ ਵੋਟਾਂ ਆ ਰਹੀਆਂ ਵਾ ਤੇ ਕਹਿੰਦੇ ਉੱਥੋਂ ਵੀ ਸਾਨੂੰ ਕੰਟਰੀ ਆਊਟ ਦਿੱਤਾ ਹੋਇਆ ਵਾ।
ਜੀ। ਚੈਕਿੰਗ ਵੱਧ ਗਈ।
ਚੈਕਿੰਗ ਵੱਧ ਗਈ ਆ।
ਤੇ ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਨਾਮ ਮੈਂ ਪੁੱਛਿਆ ਨਹੀਂ, ਦੱਸਿਓ ਮਾੜਾ ਜਿਹਾ।
ਇਹ ਮੈਨੂੰ ਮੇਰਾ ਨਾਮ ਹਰਮਨ ਹੈ ਜੀ।
ਹਰਮਨ। ਤੇ thank you, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
Thank you brother. ਤੇ ਕਿਉਂ
ਬਾਕੀ ਇੱਥੇ ਨਾ ਹੀ ਆਇਓ, ਚੰਗੀ ਗੱਲ ਆ। ਹੋਰ ਕੰਟਰੀਆਂ 'ਚ ਦੇਖੋ, ਇੱਥੇ ਤਾਂ ਬੜਾ ਹੀ ਔਖਾ ਹੋਇਆ ਪਿਆ ਵਾ।
ਜੀ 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 ਜੀ। ਤੇ ਇਹੀ ਗੱਲਾਂ ਮੈਂ ਸਾਡੇ ਸਾਰੇ ਭਰਾਵਾਂ ਨੂੰ ਸਮਝਾਉਣੀਆਂ ਚਾਹੁੰਦਾ ਵੀ ਜੇ ਆਉਣਾ ਆ ਜਾਓ, ਮੈਂ ਨਾ ਇੱਥੇ ਬੰਦੇ ਨੂੰ ਸੱਦਦਾ ਪਿਆ, ਨਾ ਮੈਂ ਕਹਿੰਦਾ ਇੱਥੋਂ ਚਲੇ ਜਾਓ। ਆਉਣਾ ਤੁਸੀਂ ਆ, ਨਹੀਂ ਆਉਣਾ ਤੁਸੀਂ ਨਹੀਂ ਆਉਣਾ। ਤੇ ਪਰ ਇਹਨਾਂ ਚੀਜ਼ਾਂ ਨੂੰ ਮਾਈਂਡ ਦੇ ਵਿੱਚ ਪਾ ਲਓ। ਸਾਡੇ ਗੁਰਦੁਆਰਾ ਸਾਹਿਬ ਵਿੱਚ ਪਰਚੀਆਂ ਲੱਗੀਆਂ ਪਈਆਂ। ਮੁੰਡੇ, ਮੈਂ ਅੱਜ ਘੱਟੋ ਘੱਟ 7 ਦਿਨਾਂ ਬਾਅਦ ਗੇੜਾ ਮਾਰਿਆ ਗੁਰਦੁਆਰਾ ਸਾਹਿਬ, ਸਾਰੇ ਚਿਹਰੇ ਭਰਾਵੋ ਨਵੇਂ ਆ। ਮੈਨੂੰ ਨਵੇਂ ਬੰਦੇ ਮਿਲੇ ਗੁਰਦੁਆਰਾ ਸਾਹਿਬ, ਨਵੇਂ ਮੁੰਡੇ ਆ ਚੁੱਕੇ ਆ, ਪੁਰਾਣੇ ਚਿਹਰੇ ਹੈ ਨਹੀਂਗੇ।
ਨਵੇਂ ਆ।
ਸਾਡੇ ਬੰਦੇ ਹਜੇ ਵੀ ਆਈ ਜਾਂਦੇ ਆ। ਤੇ ਕਈ ਬੰਦੇ ਸਾਡੇ ਇੱਥੋਂ ਯੂਕੇ ਤੋਂ ਆ ਕੇ Spain, Spain ਤੋਂ ਜਾਂਦੇ ਪਏ ਆ America, America ਜਾਂ Mexico ਤੇ ਵੀ ਜਾਂਦੇ, ਤੇ ਉਹਨਾਂ ਨੂੰ Madrid ਤੋਂ ਭਾਈ ਸਾਹਿਬ ਵਾਪਸ ਭੇਜੀ ਜਾਂਦੇ। ਉਹਨਾਂ ਦਾ ਪਾਸਪੋਰਟ ਰੱਖਦੇ ਆ, 72 ਘੰਟੇ ਰੱਖਦੇ ਉਹਨੂੰ ਅੰਦਰ, ਉਦੋਂ ਮੁੜ ਕੇ ਇਕੱਲੇ ਪੇਪਰ ਦਿੰਦੇ ਆ। ਉਹ ਪੇਪਰ ਤੇ ਨਾ ਤੁਸੀਂ ਪਾਸਪੋਰਟ ਬਣਾ ਸਕਦੇ ਆ ਤੇ ਨਾ ਤੁਸੀਂ ਕਿਸੇ ਪਾਸੇ ਜਾ ਸਕਦੇ। ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਆਪਾਂ ਵੀਡੀਓ ਕਰਦੇ ਪਏ ਆ ਕੰਟੀਨਿਊ, ਤੁਸੀਂ ਵੀਡੀਓ ਨਾ ਕਰਿਓ ਸਕਿਪ, ਤੁਹਾਨੂੰ ਬੜਾ ਕੁਝ ਦੱਸ ਕੇ ਜਾਊਗੀ, ਵੀਡੀਓ ਨਾ ਕਰਿਓ ਸਕਿਪ। ਤੇ ਅੱਗੇ ਵੀ ਵੀਡੀਓ ਚੱਲਦੀ ਪਈ ਆ ਕੰਟੀਨਿਊ, ਭਰਾ ਤੋਂ ਆਪਾਂ ਹੋਰ ਵੀ ਗੱਲਾਂ ਪੁੱਛਦੇ ਆ। ਤੇ ਬ੍ਰਦਰ, ਜਿਹੜੇ ਇੱਥੇ ਹੁਣ ਜਿਹੜੇ ਤੁਸੀਂ ਇੱਕ ਕਹਾਣੀ ਹੋਰ ਸੁਣਾਈ ਜਾਂਦੇ, ਕੀ ਤੁਸੀਂ ਆਨੇ ਵੀ ਜਿਹੜਾ ਤੁਹਾਡਾ ਕੋਈ ਬੰਦਾ?
ਮੇਰਾ ਕਜ਼ਨ ਹੀ, ਮੇਰਾ ਆਪਣਾ ਕਜ਼ਨ ਹੀ, ਤੇ ਉਹ ਆਪਣੇ ਪੁਰਤਗਾਲ ਤੋਂ ਫਿੰਗਰ ਦੇ ਕੇ ਆ ਰਿਹਾ ਸੀ ਇੱਧਰ ਨੂੰ।
ਹਾਂ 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 ਹਾਂ
Spain ਆਇਆ ਸੀ ਬਾਈ ਏਅਰ ਤੇ ਇੱਥੋਂ ਪੁਲਿਸ ਨੇ ਫੜਿਆ ਰਾਤ, ਤੇ 3 ਦਿਨ ਉਹਨਾਂ ਨੇ ਆਪਣੇ ਕੋਲ ਰੱਖਿਆ ਪਹਿਲਾਂ, ਫਿਰ ਉਹਨਾਂ ਨੇ ਵਾਪਸ ਫਿਰ ਪੁਰਤਗਾਲ ਭੇਜਤਾ।
ਜੀ,
ਅਜੇ ਕਿ ਉਹ ਆਪਣੇ ਫਿੰਗਰ ਕਰਵਾ ਕੇ ਆ ਰਿਹਾ ਸੀ ਤੇ ਉੱਥੇ ਪੁਰਤਗਾਲ ਪੁਲਿਸ ਨੂੰ ਵੀ ਇਨਫੋਰਮ ਕੀਤਾ, ਇੱਧਰੋਂ ਵੀ ਕੀਤਾ, ਇੱਧਰ ਵੀ ਕੇਸ ਪਿਆ, ਉੱਧਰ ਵੀ ਕੇਸ ਪਿਆ ਵੀਰੇ ਉਹਦੇ ਤੇ।
ਪੁਰਤਗਾਲ ਤੋਂ।
ਤੇ ਉਹਦੇ ਨਾ ਹੁਣ ਪੁਰਤਗਾਲ ਦੇ ਫਿੰਗਰ ਕਿਸੇ ਪਾਸੇ ਜੋਗੇ ਰਹੇ ਤੇ ਨਾ ਇੱਧਰ ਦਾ ਕਿਸੇ ਜੋਗੇ।
ਉਹਨੇ ਪੇਪਰ ਲੌਕ ਕਰਾਏ ਸੀ ਪੁਰਤਗਾਲ ਦੇ ਵਿੱਚ?
ਪੁਰਤਗਾਲ ਦੇ ਫਿੰਗਰ ਦੇ ਕੇ ਆ ਰਿਹਾ ਸੀ।
ਅੱਛਾ।
ਫਿੰਗਰ ਹੀ ਉਹਦੇ ਆਪਣੇ ਬਾਇਓਮੈਟ੍ਰਿਕ ਵਗੈਰਾ ਕਰਾ ਕੇ ਵਾਪਸ ਆ ਰਿਹਾ ਇੱਥੇ ਕੰਮ ਨੂੰ, ਕਿ ਪੁਰਤਗਾਲ ਵੀ ਤੁਹਾਨੂੰ ਪਤਾ ਕੰਮ ਕਰਦੇ ਹਾਲਾਤ ਉਦਾਂ ਦੇ ਹੀ ਆ।
ਜੀ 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 ਜੀ
ਤੇ ਇੱਥੇ ਵੀ ਸਗੋਂ ਆਇਆ ਤੇ ਇੱਥੇ ਆਣ ਕੇ ਹੋਰ ਫਸ ਗਿਆ। ਇੱਥੇ ਤਾਂ ਅੱਗੇ ਮੰਦੇ ਹਾਲ ਆ, ਕੰਮ ਕਰਦੇ ਤੇ ਅੱਗੇ ਨਹੀਂ ਮਿਲਦਾ ਪਿਆ ਸਾਰਿਆਂ ਨੂੰ।
ਬਿਲਕੁਲ ਬਿਲਕੁਲ।
ਆਪਣੇ ਭਰਾ ਬਹੁਤ ਅੱਗੇ ਵਿਹਲੇ ਬੈਠੇ ਆ, ਮੰਨਦੇ ਨਹੀਂ, ਕੋਈ ਨਹੀਂ ਮੰਨਦਾ।
ਜੀ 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 ਸੱਚਾਈ ਨਹੀਂ ਮੰਨਦਾ।
ਅਸੀਂ ਬੜੇ
ਆਪਾਂ ਫੇਰ ਤੁਹਾਨੂੰ ਮੈਂ ਦੱਸੀ ਜਾਂਦਾ, ਗਰਾਊਂਡ ਲੈਵਲ ਤੇ ਬ੍ਰਦਰ ਨੇ ਕਿਸੇ ਨੂੰ ਕੁਛ ਦੁੱਖ ਨਹੀਂ ਕਿਸੇ ਦਾ, ਕੋਈ ਆ ਜੇ ਸਾਨੂੰ ਤਕਲੀਫ ਕੋਈ ਨਹੀਂ। ਮੈਂ ਕਹਿੰਦਾ ਤੁਹਾਨੂੰ ਇਨਫੋਰਮੇਸ਼ਨ ਪਤਾ ਹੋਵੇ, ਜਿਹੜੇ ਬੰਦੇ ਇੰਡੀਆ 'ਚ ਸੁਣਦੇ ਆ, ਪਾਕਿਸਤਾਨ ਜਾਂ ਯੂਰਪ ਦੇ ਵਿੱਚ ਕਿਸੇ ਵੀ ਕੰਟਰੀ 'ਚ ਬੈਠੇ ਸੋਚਦੇ ਆ ਇੱਥੇ ਆਉਣ ਦੇ ਲਈ, ਆਪਦੇ ਆਪ ਨੂੰ ਤਿਆਰ ਕਰਕੇ ਆਇਓ, ਆਪਦੇ ਆਪ ਨੂੰ ਗੱਲ ਸਮਝਾ ਕੇ ਆਇਓ। ਜਿਹੜਾ ਬੰਦਾ ਇੱਥੇ ਆ ਕੇ ਕਹਿੰਦਾ ਨਾ ਪਹਿਲੇ ਦਿਨ ਮੈਨੂੰ ਕੰਮ ਮਿਲ ਜੂਗਾ ਤੇ ਮੈਨੂੰ ਤਨਖਾਹ ਮਿਲੂਗੀ, ਉਹ ਬੰਦਾ ਡਿਪਰੈਸ਼ਨ 'ਚ ਜਾਊਗਾ, ਉਹਨੂੰ ਟੈਨਸ਼ਨ ਪਊਗੀ। ਤੇ ਜਿਹੜਾ ਬੰਦਾ ਕਹਿੰਦਾ ਮੈਂ 4-5 ਮਹੀਨੇ ਕੱਢ ਲੂੰਗਾ, 6 ਮਹੀਨੇ ਕੱਢ ਲੂੰਗਾ, ਉਹ ਬੰਦਾ ਹੌਲੀ ਹੌਲੀ ਸੈੱਟ ਹੋ ਜਾਊਗਾ। ਮੈਂ ਇਹ ਨਹੀਂ ਕਹਿੰਦਾ ਇੱਥੇ ਨਾ ਆਓ, but ਇੰਨਾ ਟਾਈਮ ਤੁਹਾਨੂੰ ਲੱਗੂਗਾ। ਤੇ ਬ੍ਰਦਰ, ਹੋਰ ਵੀ ਕੋਈ ਕੇਸ ਹੈਗਾ ਜਿਹੜੇ ਬੰਦੇ ਇੱਥੇ ਆਪਣੇ ਕੋਈ ਇੱਥੇ ਵੀ ਆਪਣੇ ਚੈੱਕ ਕਰ ਲੈਂਦੇ ਆ?
ਭਾਜੀ ਸਖਤਾਈ ਹੋ ਰਹੀ ਹੈ ਹੁਣ ਵੈਸੇ ਵੀ, ਮਾਰਕੀਟਾਂ ਵਗੈਰਾ ਤੇ ਚੈਕਿੰਗ ਹੋ ਰਹੀ ਆ।
ਜਿਹੜੇ ਕੱਲ ਪਰਸੋਂ ਤੁਸੀਂ ਆਨੇ ਚੈੱਕ ਕੀਤਾ ਕਿਸੇ ਨੂੰ?
ਮੁੰਡੇ ਹੋਏ ਆ, ਰੈਸਟੋਰੈਂਟ ਵਾਲੇ ਚੈੱਕ ਹੋਏ ਆ। ਅੱਜ ਵੀ ਮੈਂ ਆਪਣੇ ਕੰਮ ਤੋਂ ਆਉਂਦਾ ਪਿਆ ਸੀ ਤੇ ਰਸਤੇ 'ਚ ਨਾ ਇੱਕ ਸਟੋਰ ਆਉਂਦਾ ਪਾਕਿਸਤਾਨੀ ਦਾ, ਉਹ ਬ੍ਰਦਰ ਮਿਲਿਆ ਮੈਨੂੰ ਤੇ ਮੈਨੂੰ ਆਂਦੇ ਕਿ ਕੋਈ ਮੁੰਡਾ ਹੈਗਾ ਪੇਪਰਾਂ ਵਾਲਾ ਤੇ ਦੱਸਿਓ।
ਜੀ
ਤੇ ਮੈਂ ਬ੍ਰਦਰ ਇੱਦਾਂ ਮੁੰਡਾ ਤੇ ਪੇਪਰਾਂ ਵਾਲਾ ਤੇ ਹੈ ਨਹੀਂ ਆ, ਚਲੋ ਆਪਣੇ ਕੱਚੇ ਭਰਾ ਹੈਗੇ ਆ। ਮੈਂ ਚਲੋ ਇੱਕ ਮੁੰਡਾ ਹੈਗਾ ਵਾ, ਉਹਦੇ ਕੋਲ ਪੇਪਰ ਮਤਲਬ ਕਿ ਹੈ ਨਹੀਂ ਆ ਤੇ ਕੰਮ ਤੇ ਰੱਖ ਲਓ।
ਜੀ
ਆਂਦੇ ਨਹੀਂ, ਕੰਮ ਤੇ ਨਹੀਂ ਆਏ ਰੱਖ ਸਕਦੇ, ਕਹਿੰਦੇ ਚੈਕਿੰਗ ਬਹੁਤ ਹੋ ਰਹੀ ਆ, ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਪੁਲਿਸ ਵਾਲੇ ਆਏ ਹੁੰਦੇ ਆ ਤੇ ਆਣ ਕੇ ਚੈਕਿੰਗ ਕਰਦੇ ਕਰਦੇ ਆ ਸਾਡੀ।
ਜੀ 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 ਜੀ
ਬਹੁਤ ਕਹਿੰਦੇ ਕਿ ਸਖਤਾਈ ਹੋਈ ਪਈ ਆ ਇਸ ਟਾਈਮ ਤੇ ਸੋ ਕਹਿੰਦੇ ਕੱਚਾ ਬੰਦਾ ਨਹੀਂ ਅਸੀਂ ਰੱਖ ਸਕਦੇ ਤੇ ਪੱਕੇ ਇਹ ਆ ਕਿ ਪੱਕਾ ਕੋਈ ਬੰਦਾ ਹੋਏ ਤੇ ਮੇਰੀ ਪੇਪਰਾਂ ਵਾਲਾ ਹੋਏ ਤਾਂ ਕਰਕੇ।
ਜੀ ਜੀ ਜੀ। ਮੈਂ ਇਹ ਗੱਲਾਂ ਨਾਲ ਤੁਹਾਡੇ ਐਡ ਕਰਾਂ ਕਿਉਂਕਿ ਮੈਨੂੰ ਵੀ ਪਤਾ ਰੈਸਟੋਰੈਂਟ ਤੇ ਕੱਲ ਪਰਸੋਂ ਆਪਣੇ ਬੰਦੇ ਫੜੇ ਗਏ ਆ। ਜਿਹੜੀ ਪਹਿਲਾਂ ਵਾਲੀ ਵੀਡੀਓ ਚੜਾਈ ਆ ਨਾ ਮੈਂ ਡਿਪੋਰਟ ਵਾਲੀ, ਵੀ Spain ਤੁਹਾਨੂੰ ਡਿਪੋਰਟ ਵੀ ਕਰ ਸਕਦਾ, ਉਹਦੇ ਵਿੱਚ ਮੇਰੀ ਵੀਡੀਓ ਦੇ ਵਿੱਚ ਆਪਣੀ ਗੱਲ ਕੀਤੀ ਆ ਮੈਂ, ਰੈਸਟੋਰੈਂਟ 'ਤੇ ਬੰਦੇ 3-4 ਦਿਨ ਪਹਿਲਾਂ ਚੈੱਕ ਹੋਏ ਆ ਤੇ ਭਾਜੀ ਵੀਰੇ ਨੇ ਜਿਉਂਦੇ ਜਾਗਦੇ ਦੇ ਸਾਹਮਣੇ ਸਬੂਤ ਦੇਤਾ, ਭਾਈ ਹਾਂ ਚੈੱਕ ਹੋਏ ਆ। ਮੈਨੂੰ ਮਿਲਣਾ ਸੀ ਇਹ ਬ੍ਰਦਰ ਨਾਲ, ਮੈਨੂੰ ਨਹੀਂ ਪਤਾ ਸੀ, ਇੱਥੇ ਆ ਕੇ ਮਿਲੇ ਆ ਤੇ ਗੱਲ ਇਹ ਤੁਹਾਡੇ ਪ੍ਰੈਕਟੀਕਲੀ ਤੁਹਾਡੇ ਸਾਹਮਣੇ ਬੰਦੇ ਨੇ ਦੱਸਤੀ ਆ, ਚੈਕਿੰਗ ਵਧੀ ਵੀ ਆ। ਤੇ ਇਹਦੇ ਨਾਲ ਬ੍ਰਦਰ ਜਿਹੜੇ ਕਹਿੰਦੇ ਤੁਸੀਂ ਕਹਿੰਦੇ ਵੀ ਬੰਦੇ ਕੋਈ ਤੁਹਾਡੇ ਨੋਨ ਆਉਂਦੇ ਸੀ, ਕੋਈ ਬੰਦੇ ਜਿਹੜੇ ਆਉਂਦੇ ਸੀ ਰਾਤ ਕੱਲ ਪਰਸੋਂ ਜਿਹੜੇ ਚੈੱਕ ਹੋਏ ਆ?
ਪੁਰਤਗਾਲ ਤੋਂ ਆਉਂਦੇ ਸੀ ਵੀਰੇ, ਉਹੀ ਪੁਰਤਗਾਲ ਤੋਂ ਆਉਂਦੇ ਸੀ, ਉਹਨਾਂ ਦੀ ਗੱਲ ਕਰਦਾ ਸੀ ਮੈਂ।
ਇਹ ਇਹੀ ਠੀਕ ਠੀਕ ਠੀਕ। ਤੇ ਉਹਨਾਂ ਨੇ ਫਿੰਗਰ ਉਧਰੋਂ ਨਹੀਂ ਗਏ?
ਫਿੰਗਰ ਉੱਧਰੋਂ ਫਿੰਗਰ ਹੋਏ ਸੀ, ਫਿੰਗਰ ਦੇ ਕੇ ਆ ਰਹੇ ਸੀ ਤੇ ਹੁਣ ਇੱਥੇ ਕੰਮਾਂ ਤੇ ਆਏ। ਪਹਿਲਾਂ ਇੱਥੋਂ ਹੀ ਗਏ ਸੀ, ਇਹ ਨਹੀਂ ਕਿ ਗਏ ਨਹੀਂ ਇੱਥੋਂ, ਇੱਥੋਂ ਗਏ ਬਾਈ ਬੱਸ ਗਏ ਆ ਤੇ ਵਾਪਸੀ ਇਹੀ ਕਿ ਆਪਣੇ ਜਨਤਾ ਕਰਦੀ ਆ ਕਿ ਹੁਣ ਅਸੀਂ ਪਲੇਨ ਤੇ ਜਾਈਏ ਜਿੱਦਾਂ ਵੀ ਆ, ਤੇ ਉਹ ਪਲੇਨ ਤੇ ਆਉਂਦੇ ਪਏ ਸੀ ਇੱਧਰ ਤੇ ਰਾਤ ਚੈੱਕ ਹੋ ਗਏ ਆ।
ਜੀ ਜੀ।
ਤਿੰਨ ਜਣੇ ਸੀ ਉਹ, ਇੱਕ ਮੇਰਾ ਕਜ਼ਨ ਸੀ ਨਾਲ ਉਹਦੇ ਦੋ ਦੋਸਤ ਸੀ।
ਹਾਂ, ਨਹੀਂ ਉਹ ਪਲੇਨ ਚੋਂ ਫੜੇ ਉਹਨਾਂ ਨੇ ਜਾ
ਪਲੇਨ ਉੱਤਰ ਆਏ ਸੀ ਤੇ ਮੈਂ ਆਪਣਾ ਇਮੀਗ੍ਰੇਸ਼ਨ ਤੋਂ ਬਾਹਰ ਆਉਂਦੇ ਪਏ ਬਾਰਸੀਲੋਨਾ ਤੋਂ, ਤੇ ਬਾਹਰ ਨਿਕਲਦੇ ਪਏ ਸੀ ਤੇ ਤਾਂ ਚੈੱਕ ਹੋਏ ਉਦੋਂ, ਤੇ ਫਿਰ ਉਹਨਾਂ ਨੇ 3 ਦਿਨ ਆਪਣੇ ਕੋਲ ਹੀ ਰੱਖਿਆ, ਤੁਹਾਨੂੰ ਅੱਗੇ ਦੱਸਿਆ ਪਹਿਲਾਂ।
ਬਾਰਸੀਲੋਨਾ? ਓਹੋ। ਬਾਈ ਬਾਰਸੀਲੋਨਾ ਏਅਰਪੋਰਟ ਦੀ ਬ੍ਰਦਰ ਗੱਲ ਕਰਦਾ, ਮੈਨੂੰ ਪਹਿਲਾਂ ਲੱਗਿਆ ਕਿਤੇ ਬੱਸ ਤੇ ਬੱਸ ਚੈੱਕ ਹੋਈ, ਬੱਸ ਵੀ ਹੋਈ ਆ ਪਹਿਲਾਂ, 6 ਬੰਦੇ ਬੱਸ 'ਚ ਵੀ ਲਾਏ ਸੀ, but ਇਹ ਬ੍ਰਦਰ ਨੇ ਗੱਲ ਕੀਤੀ ਹੈ, ਕਹਿੰਦੇ ਏਅਰਪੋਰਟ ਤੇ ਐਲ ਪ੍ਰਾਤ ਏਅਰਪੋਰਟ ਤੇ ਬਾਰਸੀਲੋਨਾ ਬੰਦੇ ਲਾਏ ਆ ਤੇ ਉਦੋਂ ਮੁੜ ਕੇ ਇਮੀਗ੍ਰੇਸ਼ਨ ਚੋਂ ਬਾਹਰ ਆ ਗਏ। ਡੋਮੈਸਟਿਕ ਚਲੋ ਉਹ ਬਾਹਰ ਆ ਗਏ, ਡੋਮੈਸਟਿਕ ਏਅਰਪੋਰਟ ਤੇ ਬਾਹਲੀ ਚੈਕਿੰਗ ਨਹੀਂ ਹੁੰਦੀ, ਉਹ ਫੇਰ ਵੀ ਬੰਦੇ ਫੜੇ ਆ।
ਕਿੰਨੇ ਦਿਨ ਅੰਦਰ ਰੱਖੇ ਗਿਆ?
3 ਦਿਨ ਭਾਜੀ ਅੰਦਰ ਰਹੇ ਆ ਤੇ ਨਾਲ ਹੀ ਉਹਨਾਂ ਨੇ ਵਾਪਸ ਉਹਨਾਂ ਨੇ ਇਨਕੁਆਇਰੀ ਵਗੈਰਾ ਕੀਤੀ। ਫਿਰ ਉਹਨਾਂ ਨੇ ਦੱਸਿਆ ਕਿ ਜੋ ਕੁਛ ਜਿੱਦਾਂ ਆਏ, ਕਿਉਂਕਿ ਚੈਕਿੰਗ ਤੋਂ ਹੋਈ, ਟਿਕਟ ਵਗੈਰਾ ਚੈੱਕ ਹੋਈ, ਕਿੱਥੋਂ ਆਏ ਆ, ਸਾਰੀ ਇਨਕੁਆਇਰੀ ਕਰਕੇ ਉਹਨਾਂ ਨੇ ਤੇ ਵਾਪਸ ਪੁਰਤਗਾਲ ਭੇਜਤੇ ਉਹਨਾਂ ਨੇ।
ਵਾਪਸ ਪੁਰਤਗਾਲ ਫੇਰ ਭੇਜਤੇ ਆ। ਆਪਣੇ ਬਾਰਸੀਲੋਨਾ ਏਅਰਪੋਰਟ ਤੋਂ ਚੈੱਕ ਕਰਕੇ ਜਿਵੇਂ ਆਏ ਆ, ਤਿੰਨ ਤਿੰਨ ਦਿਨ ਰੱਖੇ, ਤਿੰਨਾਂ ਦਿਨਾਂ ਬਾਅਦ ਵਾਪਸ ਕੀਤੇ ਆ। ਇਹਦੇ ਮਤਲਬ ਗੱਲ ਤੁਹਾਨੂੰ ਦੱਸਣ ਦਾ ਇਹੀ ਹੈ ਮਕਸਦ ਮੇਰਾ, ਕਿਉਂਕਿ ਇੱਥੇ ਚੈਕਿੰਗ ਹੁਣ ਵਧੀ ਵੀ ਆ। ਜਿੱਥੇ ਤੁਸੀਂ ਬੈਠੇ ਆ, ਆਪਦਾ ਟਿਕ ਕੇ ਬੈਠੇ ਰਹੋ, ਹੌਲੀ ਹੌਲੀ ਸਮਾਂ ਬਦਲੂਗਾ ਤੇ ਤੁਹਾਨੂੰ ਕੰਮ ਵੀ ਮਿਲ ਜਾਣਗੇ। ਤੇ ਜਿਹੜੇ ਭਰਾ ਸਾਡੇ ਇੱਥੇ ਆਉਣ ਬਾਰੇ ਸੋਚੀ ਜਾਂਦੇ ਆ, ਉਹ ਆਪਦਾ ਧਿਆਨ ਕਰ ਲਓ। ਮੈਂ ਤੁਹਾਨੂੰ ਫੇਰ ਇੱਕ ਬੇਨਤੀ ਕਰਦਾ, ਮੈਂ ਇਹ ਵੀਡੀਓ ਨਹੀਂ ਬਣਾਉਣੀ ਸੀ, ਠੀਕ ਆ। ਮੇਰੇ ਕੋਲ 4-5 ਸਿਆਣੇ ਅੰਕਲ ਤੇ ਸਾਡੇ ਭਰਾਵਾਂ ਨੇ ਮੈਨੂੰ ਬੇਨਤੀ ਕੀਤੀ, ਭਾਜੀ ਇਹਦੇ ਬਾਰੇ ਵੀਡੀਓ ਦੁਬਾਰਾ ਬਣਾਓ, ਕਿਉਂਕਿ ਬੰਦੇ ਸਾਡੇ ਗੁਰਦੁਆਰਾ ਸਾਹਿਬ ਨਵੇਂ ਆਏ ਆ, ਆਹ ਚੀਜ਼ ਵਧੀ ਜਾਂਦੀ ਆ। ਇਸ ਲਈ ਮੈਂ ਤੁਹਾਡੀ ਵੀਡੀਓ ਦੁਬਾਰਾ ਤਾਂ ਬਣਾਉਣ ਲੱਗਾ, ਤੁਹਾਨੂੰ ਇਹਦੇ ਬਾਰੇ ਪਤਾ ਲੱਗ ਜੇ। ਤੇ ਮਿਲਾਂਗੇ ਨਵੀਂ ਵੀਡੀਓ ਵਿੱਚ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਵੈਲ ਐਂਡ ਗੁੱਡ ਆ, ਤੇ ਨਹੀਂ ਇਹ ਵੀਡੀਓ ਕਿਸੇ ਅੱਗੇ ਮੇਰੇ ਭੈਣ ਭਰਾ ਨੂੰ ਸ਼ੇਅਰ ਕਰ ਦਿਓ, ਉਹਨਾਂ ਦੇ ਕੰਮ ਜ਼ਰੂਰ ਆ ਜਾਊਗੀ। ਇੰਨੀਆਂ ਗੱਲਾਂ ਕਹਿ ਕੇ ਮੈਂ ਵੀਡੀਓ ਕਰਦਾ ਖਤਮ, ਤੇ ਨਵੀਂ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਨਵੀਂ ਫੰਬਲ ਹੋ ਗਿਆ ਮਾੜਾ ਜਿਹਾ, ਨਵੀਂ ਵੀਡੀਓ ਵਿੱਚ ਚੱਲਣ ਦਾ ਕੋਈ ਚੱਕਰ ਨਹੀਂ, ਸਾਡੇ ਆਪਦੇ ਭਰਾ। ਨਵੀਂ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। ਬਾਬਾ ਨਾਨਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ thank you, ਧੰਨਵਾਦ, ਆਪਦਾ ਧਿਆਨ ਰੱਖੋ।